ਪੂਰਾ ਸਿਰਾ ਕਰਾਉਂਦਾ ਹੈ ਆ ਮੁੰਡਾ।
ਪੂਰਾ ਸਿਰਾ ਕਰਾਉਂਦਾ ਹੈ ਮੁੰਡਾ, ਗੱਲ ਟਿਕਾਣੇ ਲਾਉਂਦਾ ਹੈ, ਪਰ ਕਪਤਾਨ ਦੀ kabaddi ਪੈਂਦੀ ਆ। ਕਪਤਾਨ ਕਦੇ ਕਲਿਆਣ ਪਿੰਡਾਂ ਦੀ ਗੱਲ ਚੱਲੀ ਆ, ਅੱਜ ਕੱਲ ਰਹਿੰਦਾ ਵਿੱਚ ਅਮਰੀਕਾ ਦੇ। ਪਰ ਆਹ kabaddi ਹੈ ਖੇਡ ਮੈਦਾਨ ਦੇ ਵਿੱਚ ਹੈਗੀ ਬੱਲੀ ਬੱਲੀ ਬੱਲੀ, ਉਹ ਗੱਲ ਨਹੀਂ ਬਣੀ, ਪਰ ਮੁੰਡਾ ਪਾ kabaddi ਭਾਜਾ ਹੈ।
ਸਰੀ kabaddi ਇਸ ਸਮੇਂ ਨੌਜਵਾਨ ਗੱਭਰੂ। ਉਧਰਲੇ ਪਾਸੇ ਖਾਰਾ ਪਿੰਡ ਹੈ। ਆਹ ਖਾਰੇ ਵਾਲੇ ਕਦੇ ਗਾਂਧੀ ਦੀਆਂ ਗੱਲਾਂ ਹੋਈਆਂ, ਕਦੇ ਕੇਸਰ ਦੇ ਚਰਚੇ ਹੋਏ ਐ, ਫਿਰ ਸ਼ਕਤੀਮਾਨ ਵਿੱਕੀ ਰਾਮ ਹੋਣਾਂ ਦੇ ਚਰਚੇ। ਪਰ ਵੇਖੋ ਸਾਹਮਣੇ ਮੁੰਡਾ ਖਾਰੇ ਵਾਲਾ, ਖਾਰੇ ਵਾਲਾ ਇਸ ਸਮੇਂ ਕੋਸ਼ਿਸ਼ ਕਰਦਾ।
ਇਸ ਵੇਲੇ ਗੁਲਾਬੂ ਨੇ kabaddi ਪਾ ਦਿੱਤੀ ਹੈ। ਮੁੰਡੇ ਚਾਰ ਅਗਲੇ ਮੈਚ ਵਾਲੀਆਂ ਟੀਮਾਂ, ਆਪਦੀ ਟੀਮਾਂ ਜੀਤਾ ਤੇ ਮਾਨ ਮਰਾਰ ਇਹ ਮੈਚ ਖੇਡਿਆ ਜਾਣਾ ਹੈ। ਪਰ ਇਸ ਸਮੇਂ ਕਹਿੰਦੇ ਗੁਲਾਬ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਦੀਪ ਕਾਲਾ, ਇਹਨਾਂ ਨਾਵਾਂ ਨੂੰ ਬੜੀ ਪ੍ਰਸਿੱਧੀ ਮਿਲੀ ਹੈ ਖੇਡ kabaddi ਦੇ ਵਿੱਚ। ਹਾਂ, ਲੱਭੂ ਨੱਥੂ ਵਾਲੀਆ, ਜਿਹੜੇ ਪਿੰਡ ਦਾ ਰਾਣਾ ਫਲੱਡ ਹੋਇਆ ਹੈ।